ਇਹ ਘਟਨਾ ਬੀਤੇ ਸ਼ਾਮ ਲਗਭਗ ਚਾਰ ਵਜੇ ਗੋਇੰਦਵਾਲ ਕਪੂਰਥਲਾ ਰੋਡ ਦੇ ਨੇੜੇ ਮੰਡੀ ਮੋੜ ਵਿਖੇ ਮਹਿੰਦਰਾ ਪਿਕਅਪ ਅਤੇ ਵਰਨਾ ਗੱਡੀ ਦੇ ਵਿਚਾਲੇ ਵਾਪਰੀ ਹੈ। ਜਦੋਂ ਇਹ ਭਿਆਨਕ ਹਾਦਸਾ ਹੋਇਆ ਤਾਂ ਪਿੰਡ ਨਾਰਲੀ ਦੀਆਂ ਤਿੰਨ ਔਰਤਾਂ ਦੀ ਮੌਕੇ ਤੇ ਹੀ ਜਾਨ ਚਲੀ ਗਈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਫੈਲ ਗਿਆ। ਪਿੰਡ ਨਾਰਲੀ ਤੋਂ ਸਾਬਕਾ ਚੇਅਰਮੈਨ ਬਲਵਿੰਦਰ ਸਿੰਘ ਸੰਧੂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪੰਜ ਅਪ੍ਰੈਲ ਨੂੰ ਉਹਨਾਂ ਦੇ ਪਿੰਡ ਨਾਰਲੀ ਤੋਂ ਲਗਭਗ ਵੀਹ ਤੋਂ ਪੱਚੀ ਮੈਂਬਰ ਮਹਿੰਦਰਾ ਪਿਕਅਪ ਗੱਡੀ ਕਿਰਾਏ ਤੇ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਅਤੇ ਡੇਰਾ ਵਡਭਾਗ ਸਿੰਘ ਦੇ ਲਈ ਯਾਤਰਾ ਤੇ ਗਏ ਸਨ ਅਤੇ ਬੀਤੇ ਕੱਲ੍ਹ ਸ਼ਾਮ ਜਦੋਂ ਵਾਪਸੀ ਦੌਰਾਨ ਮੰਡੀ ਮੋੜ ਨਜ਼ਦੀਕ ਇਸ ਗੱਡੀ ਦਾ ਵਰਨਾ ਕਾਰ ਦੇ ਨਾਲ ਐਕਸੀਡੈਂਟ ਹੁੰਦਾ ਹੈ ਤਾਂ ਇਸ ਹਾਦਸੇ ਦੇ ਦੌਰਾਨ ਹੀ ਵਰਨਾ ਕਾਰ ਦੇ ਡਰਾਈਵਰ ਦੀ ਵੀ ਜਾਨ ਗਈ ਹੈ। ਟੱਕਰ ਇੰਨੀ ਭਿਆਨਕ ਸੀ ਕਿ ਆਸੇ-ਪਾਸੇ ਦੇ ਰਾਹਗੀਰ ਅਤੇ ਦੁਕਾਨਦਾਰਾਂ ਦੇ ਵੱਲੋਂ ਬੜੀ ਹੀ ਜੱਦੋ-ਜਹਿਦ ਦੇ ਨਾਲ ਸਵਾਰੀਆਂ ਨੂੰ ਖਿੱਚ-ਖਿੱਚ ਕੇ ਬਾਹਰ ਕੱਢਿਆ ਗਿਆ। ਪਰਿਵਾਰ ਵਾਲਿਆਂ ਦੇ ਦੱਸਣ ਮੁਤਾਬਕ ਯਾਤਰੀਆਂ ਦੇ ਵਿੱਚ ਜਨਾਨਾ ਸਵਾਰੀਆਂ ਜ਼ਿਆਦਾ ਸਨ, ਉਹਨਾਂ ਦੇ ਨਾਲ ਕੁਝ ਬੱਚੇ ਅਤੇ ਬਜ਼ੁਰਗ ਵੀ ਸ਼ਾਮਿਲ ਸੀ। ਮਰਨ ਵਾਲਿਆਂ ਦੇ ਵਿੱਚ ਪਿੰਡ ਨਾਰਲੀ ਤੋਂ ਅਮਰੀਕ ਕੌਰ, ਜਿਨ੍ਹਾਂ ਦੀ ਉਮਰ ਕਰੀਬ ਸੱਠ ਤੋਂ ਪੈਂਹਠ ਸਾਲ ਦੇ ਦਰਮਿਆਨ ਸੀ, ਪਤਨੀ ਗੁਰਮੁਖ ਸਿੰਘ, ਬਲਵੀਰ ਕੌਰ, ਉਮਰ ਉਹਨਾਂ ਦੀ ਵੀ ਕਰੀਬ ਸੱਠ ਤੋਂ ਪੈਂਹਠ ਸਾਲ ਦੇ ਹੀ ਦਰਮਿਆਨ ਸੀ, ਪਤਨੀ ਅਮਰੀਕ ਸਿੰਘ ਅਤੇ ਮਨਜੀਤ ਕੌਰ ਸ਼ਾਮਿਲ ਨੇ। ਗੰਭੀਰ ਰੂਪ ਦੇ ਵਿੱਚ ਫੱਟੜ ਹੋਏ ਯਾਤਰੀਆਂ ਦੇ ਵਿੱਚ ਜ਼ਿਆਦਾਤਰ ਇੱਕੋ ਹੀ ਪਰਿਵਾਰ ਦੇ ਚਾਰ ਤੋਂ ਪੰਜ ਮੈਂਬਰ ਸ਼ਾਮਲ ਨੇ, ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਹਨਾਂ ਦੇ ਵਿੱਚ ਕਾਜਲ ਪੁੱਤਰੀ ਸਰਵਨ ਸਿੰਘ, ਅਰਵਨ ਸਿੰਘ ਪੁੱਤਰ ਮੁਖਤਿਆਰ ਸਿੰਘ, ਹਰਚੰਦ ਸਿੰਘ ਪੁੱਤਰ ਤਰਲੋਕ ਸਿੰਘ, ਗਣਤਾ ਕੌਰ ਪਤਨੀ ਪੂਰਨ ਸਿੰਘ, ਕੁਲਵਿੰਦਰ ਕੌਰ ਪਤਨੀ ਰਾਜਬੀਰ ਸਿੰਘ, ਸੋਨੂ ਸਿੰਘ ਪੁੱਤਰ ਅਨੋਖ ਸਿੰਘ, ਹਰਪ੍ਰੀਤ ਕੌਰ ਪਤਨੀ ਵਿਜੇ ਸਿੰਘ, ਸਿਮਰਨ ਕੌਰ ਪੁੱਤਰੀ ਵਿਜੇ ਸਿੰਘ ਅਤੇ ਸ਼ਿਵਜੋਤ ਸਿੰਘ ਪੁੱਤਰ ਵਿਜੇ ਸਿੰਘ ਤੋਂ ਇਲਾਵਾ ਕੁਝ ਹੋਰ ਜਾਣੇ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ। ਕੁਝ ਬੱਚਿਆਂ ਦੇ ਵੀ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਵਿਖੇ ਭਰਤੀ ਕਰਵਾ ਦਿੱਤਾ ਗਿਆ ਹੈ। ਹਾਲਾਤ ਇਹੋ ਜਿਹੇ ਨਾਜ਼ੁਕ ਬਣੇ ਹੋਏ ਨੇ ਕਿ ਪਰਿਵਾਰ ਇਸ ਔਖੇ ਸਮੇਂ ਨੂੰ ਰੱਬ ਦਾ ਨਾਮ ਲੈ ਕੇ ਹੀ ਕੱਢ ਰਿਹਾ ਹੈ ਅਤੇ ਇਹੀ ਅਰਦਾਸ ਕਰ ਰਿਹਾ ਹੈ ਕਿ ਉਹਨਾਂ ਦੇ ਪਰਿਵਾਰਕ ਜੀਅ ਅਤੇ ਬੱਚੇ ਚੰਗੇ ਭਲੇ ਹੋ ਜਾਣ।
ਇੱਕ ਮਿੰਟ। ਕੀ ਨਾਮ ਵੀਰ ਜੀ ਆਪਣਾ?
ਆਪਣਾ ਨਾਂ ਜੀ ਬਲਵਿੰਦਰ ਸਿੰਘ, ਬਲਾਕ ਸੰਮਤੀ ਮੈਂਬਰ ਸਾਬਕਾ।
ਕਿਹੜਾ ਪਿੰਡ ਜੀ ਆਪਣਾ?
ਤੇ ਸਾਡਾ ਪਿੰਡ ਨਾਰਲੀ ਹੈ ਜੀ, ਜੋ ਕਿ ਸਾਡੇ ਨਗਰ ਦੇ ਵਿੱਚੋਂ ਸੰਗਤ ਗਈ ਸੀ ਡੇਰਾ ਸਾਹਿਬ ਤੇ ਅਨੰਦਪੁਰ ਸਾਹਿਬ, ਤੇ ਆਉਂਦੇ ਆਉਂਦੇ ਇਹ ਵੇਖਦੇ ਆਏ ਸੀਗੇ, ਆਪਣੀ ਯਾਤਰਾ ਵਾਸਤੇ ਗਏ ਸੀਗੇ ਤੇ ਯਾਤਰਾ ਕਰਦੇ ਕਰਦੇ ਜਿਹਦੇ ਵਿੱਚੋਂ ਤਿੰਨ ਜੀਵ ਮਰ ਗਏ ਆ, ਜਿਹੜੀਆਂ ਤਿੰਨ ਬੀਬੀਆਂ, ਬੀਬੀ ਅਮਰੀਕ ਕੌਰ, ਬਲਵੀਰ ਕੌਰ ਤੇ ਮਨਜੀਤ ਕੌਰ, ਇਹ ਤਿੰਨਾਂ ਜਣਿਆਂ ਦੀ ਡੈਥ ਹੋ ਗਈ ਆ। ਬਾਕੀ ਜਿਹੜੇ ਆ ਪਰਿਵਾਰ ਦੇ ਸੀਰੀਅਸ ਜੀ ਕਾਫੀ ਆ, ਕਿਸੇ ਦਾ ਲੱਕ ਟੁੱਟ ਗਿਆ, ਕਿਸੇ ਦੀ ਲੱਤ ਟੁੱਟ ਗਈ ਆ, ਤੇ ਇਸ ਕਰਕੇ ਇਹ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ।
ਤੇ ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜੋ ਵੀ ਵੱਧ ਤੋਂ ਵੱਧ ਸਹਾਇਤਾ ਉਹ ਦਿੱਤੀ ਜਾਵੇ, ਕਿਉਂਕਿ ਇਲਾਜ ਕਰਾਉਣ ਜੋਗੇ ਪਰਿਵਾਰ ਨਹੀਂ ਹੈਗੇ, ਤੇ ਇਸ ਕਰਕੇ ਇਹਨਾਂ ਦੀ ਜ਼ਰੂਰ ਸਹਾਇਤਾ ਕੀਤੀ ਜਾਵੇ। ਅਸੀਂ ਤਾਂ ਜੀ ਇਹ ਮੰਗ ਕਰਦੇ ਹਾਂ।
ਕੀ ਨਾਮ ਵੀਰ ਜੀ ਆਪਣਾ?
ਮੁਖਤਾਰ ਸਿੰਘ।
ਤੇ ਇਹ ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦੇ ਆਪਣੇ?
ਇਹ ਭਰਜਾਈ ਮੇਰੀ।
ਤੇ ਕੀ ਗੱਲ ਬਣੀ ਜੀ ਇਹਨਾਂ ਦੀ?
ਇਹ ਜੀ ਯਾਤਰਾ ਗਏ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਆਉਂਦਿਆਂ ਗੱਡੀ ਵੱਜੀ ਫ- ਫਤੂ ਢੀਂਗੇ ਲਾਗੇ। ਗੱਡੀ 'ਚ ਗੱਡੀ ਵੱਜ ਕੇ ਐਕਸੀਡੈਂਟ ਹੋ ਕੇ ਨਾਲ ਡੈਥ ਹੋ ਗਈ।
ਕਿੰਨੇ ਜਣੇ ਸੀ ਵੀਰ ਜੀ ਇਹ?
ਇਹ ਪੱਚੀ ਜਣੇ ਹੈ, ਪੱਚੀ ਤੀਹ ਜਣੇ ਹੈ।
ਤੇ ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਕਿ ਕਦਮ ਬਾਅਦ ਚ ਜੀ?
ਨਹੀਂ, ਮੌਕੇ ਤੇ ਮੌਤ ਹੋ ਗਈ, ਤਿੰਨ ਮੌਤਾਂ ਮੌ- ਮੌਕੇ ਤੇ ਹੋ ਗਈਆਂ।
ਨਾਂ ਕੀ ਸੀ ਇਹਨਾਂ ਦਾ?
ਮਰੀਕ ਕੌਰ।
ਤੇ ਕਿੰਨੇ ਬੱਚੇ ਕਿੰਨੇ ਇਹਨਾਂ ਦੇ?
ਤਿੰਨ ਬੱਚੇ ਆ ਜੀ, ਇੱਕ ਵਿਆਹਿਆ ਤੇ ਦੋ ਵਿਆਹੁਣ ਵਾਲੇ, ਲੜਕੀ ਇੱਕ ਵਿਆਹੀ ਹੈ।
ਵੀਰ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਵੀਰ ਦਵਿੰਦਰ ਸਿੰਘ ਹੈ ਜੀ।
ਤੇ ਇਹ ਜਿਨ੍ਹਾਂ ਦੀ ਡੈਥ ਹੋਈ ਆ, ਇਹਨਾਂ ਦਾ ਨਾਂ ਕੀ ਸੀ?
ਇਹਨਾਂ ਦਾ ਨਾਮ ਬਲਵੀਰ ਕੌਰ ਹੈ, ਮੇਰੇ ਸਕੇ ਤਾਈ ਜੀ।
ਤੇ ਕੀ ਘਟਨਾ ਵਾਪਰੀ ਹੈ ਜੀ?
ਘਟਨਾ ਇਹ ਸ੍ਰੀ ਅਨੰਦਪੁਰ ਸਾਹਿਬ ਯਾਤਰਾ ਵਾਸਤੇ ਗਏ ਸੀ। ਯਾਤਰਾ ਕਰਕੇ ਵਾਪਸ ਆ ਰਹੇ ਸੀ, ਪਿੰਡ ਫੱਤੂ ਢਿੰਗਾ ਨੇੜੇ, ਕਪੂਰਥਲਾ ਜ਼ਿਲ੍ਹੇ ਦੇ ਨੇੜੇ ਬਹੁਤ ਭਿਆਨਕ ਹਾਦਸਾ ਆਇਆ। ਵਰਨਾ ਗੱਡੀ ਵੱਜੀ ਵਿੱਚ ਤੇ ਪੱਚੀ ਪੱਚੀ ਸਵਾਰੀਆਂ ਦੇ ਕਰੀਬ ਸਾਰੀਆਂ ਸਵਾਰੀਆਂ ਬੈਠੀਆਂ ਹੋਈਆਂ ਸੀ, ਜਿਨ੍ਹਾਂ ਦੇ ਵਿੱਚ ਬੱਚੇ ਵੀ ਔਰ ਲੇਡੀਜ਼ ਜ਼ਿਆਦਾ ਸੀ ਨਾਲ। ਔਰ ਇੰਨਾ ਕੁ ਭਿਆਨਕ ਹਾਦਸਾ ਆਇਆ ਕਿ ਤਿੰਨ ਮੌਤਾਂ ਲੇਡੀ ਦੀਆਂ ਨਾਰਲੀ ਪਿੰਡ ਦੀਆਂ ਜਿਹੜੀਆਂ ਬਲਵੀਰ ਕੌਰ, ਅਮਰੀਕ ਕੌਰ, ਗੁਰਮੀਤ ਕੌਰ ਜਿਨ੍ਹਾਂ ਦੀਆਂ ਹੋਈਆਂ। ਬਹੁਤ ਜ਼ਿਆਦਾ ਭਿਆਨਕ ਹਾਦਸਾ ਹੈ, ਜਿਹਦਾ ਵੀ ਯਾਨੀ ਕਿ ਨੁਕਸਾਨਦੇਹ ਇੰਨੀ ਕਿ ਜਿ- ਜਿਹੜੇ ਦੂਸਰੇ ਆ ਜਿਨ੍ਹਾਂ ਨੂੰ ਸੱਟਾਂ ਇੰਨੀਆਂ ਭਿਆਨਕ ਲੱਗੀਆਂ ਹੋਈਆਂ ਕਿ ਜਿਨ੍ਹਾਂ ਦਾ ਕੋਈ ਬਚਣ ਦੀ ਹਾਲਤ ਨਹੀਂ ਹੈਗੀ। ਬਹੁਤ ਭਿਆਨਕ ਹਾਦਸਾ ਤੇ ਇਸ ਲਈ ਬਹੁਤ ਜੋ ਕਹਿ ਕਹਿਣ ਯੋਗ ਨਹੀਂ ਗਾ। ਅਸੀਂ ਇਹੀ ਮੰਗ ਕਰਦੇ ਹਾਂ, ਪਰ- ਪਰਮਾਤਮਾ ਜੋ ਕਰ ਦਿੱਤਾ ਭਾਣਾ ਵਰਤ ਗਿਆ। ਬਾਕੀ ਪੰਜਾਬ ਸਰਕਾਰ ਜੋ ਇਸ ਪਰਿਵਾਰ ਨੂੰ ਆਪਣੇ ਪੱਖੋਂ ਕੋਈ ਸਹੂਲਤ ਦੇਣੀ, ਬੜੇ ਸੁਚੱਜੇ ਢੰਗ ਨਾਲ ਆਣ ਕੇ ਇਹਨਾਂ ਦੀ ਪੁੱਛਗਿੱਛ ਕਰਨ, ਇਹਨਾਂ ਦੀ ਸਹਾਇਤਾ ਕਰਨ, ਇਹੀ ਮੰਗ ਕਰਦੇ ਹਾਂ ਜੀ।